ਵੀ ਮੈਨੂੰ ਸਾਰਿਆਂ ਨੇ ਇਹਨਾਂ ਨੇ ਜੋ ਮਾਨ ਸਨਮਾਨ ਦਿੱਤਾ, ਮੈਂ ਸਾਰਿਆਂ ਦਾ, ਜਿੰਨੇ ਵੀ ਵੱਡੇ ਲੀਡਰ ਜਿੰਨੇ ਆਏ ਨੇ ਉਰੇ ਔਰ ਜਿੰਨੇ ਵੀ ਮੇਰੇ ਸਤਿਕਾਰਯੋਗ ਮੇਰੇ ਨਾਲ ਆਏ ਨੇ, ਮੈਂ ਉਹਨਾਂ ਸਭ ਦਾ ਦਿਲੋਂ ਧੰਨਵਾਦ ਕਰਦਾ। ਔਰ ਮੈਂ ਇਹੀ ਕਹਿਣਾ ਚਾਹੁੰਦਾ ਵੀ ਕਾਂਗਰਸ ਸਰਕਾਰ ਦੇ ਵਿੱਚ ਜੇ ਬੰਦਾ ਦਿਲ ਨਾਲ ਮਿਹਨਤ ਕਰੇ ਔਰ ਘਰ ਘਰ ਜਾ ਕੇ, ਔਰ ਆਓ ਜਮੀਲ ਜੀ ਇੱਧਰ ਨੂੰ ਆਇਓ, ਕੋਈ ਗੱਲ ਨਹੀਂ, ਨਾਲ ਵੀ ਘਰ ਘਰ ਜਾ ਕੇ ਦੇਖੋ, ਗਰਾਊਂਡ ਲੈਵਲ ਦੀ ਆਪਾਂ ਨੂੰ ਮਿਹਨਤ ਦੀ ਜ਼ਰੂਰਤ ਹੈ। ਪਹਿਲੇ ਵੀ ਕਾਂਗਰਸ ਸਰਕਾਰ ਅੱਜ ਤੱਕ ਕਰਦੀ ਆਈ ਹੈ ਔਰ ਆਪਾਂ ਉਹ 'ਚੋਂ ਸਫਲ ਹੀ ਹੋਏ ਹਾਂ, ਪਰ ਅੱਜ ਮਿਲ ਕੇ ਜੋ ਇਹਨਾਂ ਨਾਲ ਗੱਲਾਂ ਕਰਕੇ ਮੈਨੂੰ ਲੱਗਿਆ ਵੀ ਹਾਂ ਵੀ ਆਪਾਂ ਨੂੰ ਸਾਥ ਦੇਣਾ ਚਾਹੀਦਾ, ਕੰਮ ਕਰਨਾ ਚਾਹੀਦਾ, ਤਾਂ ਇਨਸ਼ਾਅੱਲਾ ਮੈਂ ਆਪਣੇ ਦਿਲੋਂ ਤਨ ਮਨ ਨਾਲ ਕਾਂਗਰਸ ਕਮੇਟੀ ਦਾ ਸ਼ੁਕਰੀਆ ਅਦਾ ਕਰਦਾ ਔਰ ਮੈਂ ਗਰਾਊਂਡ ਗਰਾਊਂਡ ਲੈਵਲ ਤੋਂ ਲੈ ਕੇ ਔਰ ਜਿੱਥੇ ਤੱਕ ਮੇਰੇ ਤੋਂ ਹੋਊਗਾ, ਮਨ ਤਨ ਨਾਲ ਮੈਂ ਕੰਮ ਕਰਾਂਗਾ। ਕਾਂਗਰਸ ਪਾਰਟੀ ਜਿੰਦਾਬਾਦ।
ਮਿਨੋਰਟੀ ਕਮਿਸ਼ਨ ਦੀਆਂ ਜਿਵੇਂ ਮਿਨੋਰਟੀਜ਼ ਦੀ ਗੱਲ ਕਰੀਏ ਤਾਂ ਕੁਝ ਸਮੱਸਿਆਵਾਂ ਨੇ, ਪੰਜਾਬ ਸਰਕਾਰ ਦਾ ਧਿਆਨ ਉਹਨਾਂ ਸਮੱਸਿਆਵਾਂ ਵੱਲ ਦੇਣਾ ਚਾਹੋਗੇ ਜੀ?
ਉਹਦੇ 'ਚ ਹੁਣ ਦੇਖੋ, ਦੇਖਿਆ ਕੰਮ ਕਰਾਂਗੇ ਆਪਾਂ ਗਰਾਊਂਡ ਲੈਵਲ ਤੋਂ ਲੈ ਕੇ ਵੱਡੇ ਲੈਵਲ ਤੱਕ। ਜੋ ਵੀ ਆਪਾਂ ਨੂੰ ਪਰੇਸ਼ਾਨੀ ਨਜ਼ਰ ਆਉਂਦੀ ਹੈ, ਕੁਛ ਹੈ, ਉਹ ਆਪਣੇ ਵੱਡੇ ਲੀਡਰਾਂ ਨਾਲ ਡਿਸਕਸ ਕਰਕੇ ਉਹਦਾ ਕੰਮ ਨੂੰ ਅਸੀਂ ਹੱਲ ਕਰਾਂਗੇ। ਔਰ ਜਿੰਨਾ ਵੀ ਭਾਈਚਾਰਾ ਆਪਣੇ ਕੋਲ ਆਉਂਦਾ ਹੈ, ਕੁਛ ਵੀ ਕੰਮ ਲੱਗਦਾ ਹੈ, ਤਾਂ ਜਿਹੜਾ ਆਪਣੇ ਤੋਂ ਹੁੰਦਾ ਉਹਨੂੰ ਅਸੀਂ ਪੂਰਾ ਜ਼ਮੀਨੀ ਅਸਤਰ ਆਪਣਾ ਘਰ ਵਾਂਗੂ ਹੀ ਕੰਮ ਸਮਝ ਕੇ ਉਹਨੂੰ ਪੂਰਾ ਹੱਲ ਕਰਾਂਗੇ।
ਅੱਜ ਜੀ ਜੋ ਸਾਨੂੰ ਇਮਰਾਨ ਪ੍ਰਤਾਪਗੜ੍ਹੀ ਜੀ, ਸਾਡੇ ਐਮਪੀ ਸਾਹਿਬ ਜਿਹੜੇ ਮਿਨੋਰਟੀ ਦੇ ਇੰਡੀਆ ਦੇ ਲੀਡਰ ਨੇ, ਉਹਨਾਂ ਵੱਲੋਂ ਮੈਨੂੰ ਪੰਜਾਬ ਦਾ ਜਨਰਲ ਸਕੱਤਰ ਮਿਨੋਰਟੀ ਦਾ ਨਿਯੁਕਤ ਕੀਤਾ ਗਿਆ ਔਰ ਦਿਲਬਰ ਮੁਹੰਮਦ ਜੀ ਸਾਡੇ ਚੇਅਰਮੈਨ ਨੇ ਚ ਉਹਨਾਂ ਨੇ ਮੇਰੀਆਂ ਡਿਊਟੀਆਂ ਲਾਈਆਂ ਨੇ ਜ਼ਿਲ੍ਹਿਆਂ ਦੀਆਂ ਕਮੇਟੀਆਂ ਦਾ ਸੰਗਠਨ ਕਰਨ ਵਾਸਤੇ। ਅੱਜ ਉਹ ਕਮੇਟੀਆਂ ਦਾ ਸੰਗਠਨ ਕਰਨ ਵਾਸਤੇ ਪਹਿਲੇ ਪੜਾਅ ਦੇ ਵਿੱਚ ਮੈਂ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਜਿਹੜੇ ਨੈਮ ਸਲਮਾਨੀ ਜੀ, ਉਹਨਾਂ ਨੂੰ ਸ਼ਹਿਰੀ ਚੇਅਰਮੈਨ ਨਿਯੁਕਤ ਕੀਤਾ ਹੈ ਔਰ ਜਿਹੜੇ ਸਾਡੇ ਗੁਰਮੇਲ ਖਾਨ ਜੀ, ਉਹਨਾਂ ਨੂੰ ਪਟਿਆਲਾ ਦਿਹਾਤੀ ਦੇ ਚੇਅਰਮੈਨ ਨਿਯੁਕਤ ਕੀਤਾ ਹੈ ਔਰ ਸਾਡੇ ਅ, ਭੈਣ ਰਵੀਨਾ ਬੇਗਮ ਜੀ ਜੋ ਰੋਟਾ ਸਾਹਿਬ ਤੋਂ ਨੇ, ਉਹਨਾਂ ਨੂੰ ਮਹਿਲਾ ਵਿੰਗ ਦੇ ਜ਼ਿਲ੍ਹੇ ਦੇ ਚੇਅਰਮੈਨ ਨਿਯੁਕਤ ਕੀਤਾ ਹੈ, ਤਾਂ ਕਿ ਅਸੀਂ ਕਾਂਗਰਸ ਦੀ ਬੜ੍ਹੋਤਰੀ ਲਈ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤਕੜੇ ਹੋ ਕੇ ਕਾਂਗਰਸ ਦੀ ਸਰਕਾਰ ਬਣਾਈਏ ਔਰ ਜਿਹੜੇ ਫਿਰਕਾ ਪ੍ਰਸਤ ਲੋਕ ਨੇ, ਇਹਨਾਂ ਨੂੰ ਇੱਥੋਂ ਚੱਲਦੇ ਕਰੀਏ। ਜਿਹੜੀਆਂ ਸਾਡੀਆਂ ਮਿਨੋਰਟੀ ਦੀਆਂ ਬਹੁਤ ਸਮੱਸਿਆ ਚੱਲ ਰਹੀਆਂ ਨੇ, ਉਹ ਅਸੀਂ ਉਹਨਾਂ ਨੂੰ ਅੱਗੇ ਲੈ ਕੇ ਚੱਲ ਰਹੇ ਹਾਂ ਔਰ ਸਾਨੂੰ ਖਨੌੜਾ ਸਾਹਿਬ ਨੇ ਔਰ ਮੈਡਮ ਰੰਧਾਵਾ ਜੀ ਨੇ ਵੀ ਵਿਸ਼ਵਾਸ ਦਿਵਾਇਆ ਵੀ ਅਸੀਂ ਵੜਿੰਗ ਜੀ ਕੋਲ ਤੁਹਾਡੀਆਂ ਸਮੱਸਿਆ ਪਹੁੰਚਾਵਾਂਗੇ ਔਰ ਤੁਹਾਡੇ ਮਿਨੋਰਟੀ ਦੇ ਪਹਿਲ ਦੇ ਆਧਾਰ ਤੇ ਮਸਲੇ ਹੱਲ ਕਰਾਵਾਂਗੇ। ਮੈਂ ਇਸ ਮੌਕੇ ਤੇ ਤਿੰਨੇ ਚੇਅਰਮੈਨਾਂ ਨੂੰ ਚੁਣਿਆਂ ਨੂੰ ਮੁਬਾਰਕਬਾਦ।